ਉੱਤਰ ਪ੍ਰਦੇਸ਼ ਦੇ ਮਸ਼ਹੂਰ ਐਸਡੀਐਮ ਜੋਤੀ ਮੌਰੀਆ ਦੇ ਕੇਸ ਵਰਗਾ ਇੱਕ ਹੋਰ ਮਾਮਲਾ ਝਾਂਸੀ ਤੋਂ ਸਾਹਮਣੇ ਆਇਆ, ਜਿੱਥੇ ਕਾਰਪੈਂਟਰ ਦਾ ਕੰਮ ਕਰਨ ਵਾਲੇ ਨੌਜਵਾਨ ਨੇ ਪਹਿਲਾਂ ਆਪਣੀ ਪ੍ਰੇਮਿਕਾ ਨਾਲ ਵਿਆਹ ਕਰਵਾਇਆ ਅਤੇ ਫਿਰ ਉਸ ਨੂੰ ਪੜ੍ਹਾਇਆ ਵੀ, ਪਰ ਜਦੋਂ ਉਸ ਦੀ ਪਤਨੀ ਨੂੰ ਪਟਵਾਰੀ ਦੇ ਅਹੁਦੇ ਲਈ ਚੁਣਿਆ ਗਿਆ ਤਾਂ ਪਤਨੀ ਨੇ ਆਪਣੇ ਪਤੀ ਨੂੰ ਛੱਡ ਦਿੱਤਾ। ਜਦੋਂ ਚੁਣੇ ਗਏ ਪਟਵਾਰੀ ਨੂੰ ਨਿਯੁਕਤੀ ਪੱਤਰ ਵੰਡੇ ਜਾ ਰਹੇ ਸਨ ਤਾਂ ਪਤੀ ਪਤਨੀ ਦੀ ਭਾਲ ਵਿੱਚ ਕਲੈਕਟਰ ਪਹੁੰਚਿਆ, ਪਰ ਉਦੋਂ ਤੱਕ ਪਤਨੀ ਆਪਣਾ ਜੁਆਇਨਿੰਗ ਲੈਟਰ ਲੈ ਕੇ ਜਾ ਚੁੱਕੀ ਸੀ। ਹੁਣ ਪਰੇਸ਼ਾਨ ਪਤੀ ਨੇ ਸੂਬਾ ਦੇ ਮੁੱਖ ਮੰਤਰੀ ਯੋਗੀ ਆਦਿਤਿਆਨਾਥ ਅਤੇ ਅਧਿਕਾਰੀਆਂ ਨੂੰ ਇਨਸਾਫ ਦੀ ਮੰਗ ਕੀਤੀ ਹੈ। ਛੇ ਸਾਲ ਪਹਿਲਾਂ ਦੋ ਹਜ਼ਾਰ ਅਠਾਰਾਂ ਵਿੱਚ ਕੋਤਵਾਲੀ ਖੇਤਰ ਦੇ ਬਾਹਰਵਾਰ ਬਾਰਾਂ ਗਾਉਂ ਗੇਟ ਦੇ ਰਹਿਣ ਵਾਲੇ ਨੀਰਜ ਵਿਸ਼ਵਕਰਮਾ ਦੀ ਮੁਲਾਕਾਤ ਉਸ ਦੇ ਇਲਾਕੇ ਦੇ ਰਹਿਣ ਵਾਲੀ ਰੀਚਾ ਸੋਨੀ ਨਾਲ ਹੋਈ ਸੀ। ਇਸ ਤੋਂ ਬਾਅਦ ਦੋਵਾਂ ਨੇ ਮਿਲਣਾ ਸ਼ੁਰੂ ਕਰ ਦਿੱਤਾ। ਦੋਵਾਂ ਵਿਚਾਲੇ ਮੁਲਾਕਾਤ ਦਾ ਸਿਲਸਿਲਾ ਪਿਆਰ 'ਚ ਬਦਲ ਗਿਆ। ਆਖਰਕਾਰ ਦੋਵਾਂ ਦਾ ਵਿਆਹ ਹੋ ਗਿਆ। ਇਸ ਦੌਰਾਨ ਜਦੋਂ ਰੀਚਾ ਨੇ ਪੜ੍ਹਾਈ ਕਰਨ ਦੀ ਇੱਛਾ ਜ਼ਾਹਰ ਕੀਤੀ ਤਾਂ ਪੇਸ਼ੇ ਤੋਂ ਕਾਰਪੈਂਟਰ ਨੀਰਜ ਵਿਸ਼ਵਕਰਮਾ ਨੇ ਸਖਤ ਮਿਹਨਤ ਕੀਤੀ ਅਤੇ ਉਸ ਨੂੰ ਪੜ੍ਹਾਇਆ। ਜਨਵਰੀ ਦੋ ਹਜ਼ਾਰ ਚੌਵੀ ਵਿੱਚ ਰੀਚਾ ਨੂੰ ਯੂਪੀ 'ਚ ਪਟਵਾਰੀ ਦੇ ਅਹੁਦੇ ਲਈ ਚੁਣਿਆ ਗਿਆ ਸੀ। ਪਟਵਾਰੀ ਦੇ ਅਹੁਦੇ ਲਈ ਚੁਣੇ ਜਾਣ ਤੋਂ ਬਾਅਦ ਰੀਚਾ ਦਾ ਰਵੱਈਆ ਬਦਲ ਗਿਆ ਅਤੇ ਉਹ ਅਚਾਨਕ ਘਰੋਂ ਗਾਇਬ ਹੋ ਗਈ। ਉਦੋਂ ਤੋਂ ਪਰੇਸ਼ਾਨ ਪਤੀ ਨੇ ਪਤਨੀ ਦੀ ਭਾਲ ਸ਼ੁਰੂ ਕਰ ਦਿੱਤੀ। ਹਾਲਾਂਕਿ ਕੁਝ ਦਿਨਾਂ ਬਾਅਦ ਨਿਯੁਕਤੀ ਤੇ ਰੋਕ ਲਗਾ ਦਿੱਤੀ ਗਈ ਅਤੇ ਮਾਮਲਾ ਅਟਕ ਗਿਆ। ਜਦੋਂ ਪਤੀ ਨੀਰਜ ਨੂੰ ਪਤਾ ਲੱਗਾ ਕਿ ਅੱਜ ਕਲੈਕਟਰੇਟ ਵਿੱਚ ਚੁਣੇ ਗਏ ਲੇਖਾਕਾਰਾਂ ਨੂੰ ਨਿਯੁਕਤੀ ਪੱਤਰ ਵੰਡੇ ਜਾਣੇ ਨੇ ਤਾਂ ਨੀਰਜ ਆਪਣੀ ਪਤਨੀ ਦੀ ਭਾਲ ਵਿੱਚ ਉਸੇ ਥਾਂ ਪਹੁੰਚ ਗਿਆ, ਪਰ ਉਦੋਂ ਤੱਕ ਰੀਚਾ ਨਿਯੁਕਤੀ ਪੱਤਰ ਲੈ ਕੇ ਰਵਾਨਾ ਹੋ ਚੁੱਕੀ ਸੀ। ਇਸ ਤੋਂ ਬਾਅਦ ਨੀਰਜ ਨੇ ਡੀਐਮ ਨੂੰ ਮਦਦ ਦੀ ਅਪੀਲ ਕੀਤੀ, ਪਰ ਕੋਈ ਸੁਣਵਾਈ ਨਹੀਂ ਹੋਈ। ਰੀਚਾ ਦਾ ਕਹਿਣਾ ਕਿ ਇਹ ਗਲਤ ਹੈ, ਸਾਡਾ ਵਿਆਹ ਨਹੀਂ ਹੋਇਆ, ਉਸਨੇ ਜਾਅਲੀ ਦਸਤਾਵੇਜ਼ ਬਣਾਏ ਸਨ ਉੱਥੇ ਇਹ ਦਿਖਾਉਣ ਲਈ ਕਿ ਅਸੀਂ ਵਿਆਹੇ ਹੋਏ ਹਾਂ। ਉਹ ਜਾਅਲੀ ਫੋਟੋਆਂ ਬਣਾਉਂਦਾ ਸੀ ਅਤੇ ਤੁਹਾਡੀ ਫੋਟੋ ਪੋਸਟ ਕਰਨ ਅਤੇ ਤੁਹਾਨੂੰ ਬਦਨਾਮ ਕਰਨ ਦੀਆਂ ਧਮਕੀਆਂ ਦਿੰਦਾ ਸੀ। ਇਸ ਲਈ ਉਸਨੇ ਉਸਦੀ ਸਲਾਹ ਮੰਨੀ। ਉਹ ਬਹੁਤ ਗੰਦਾ ਮੁੰਡਾ ਸੀ ਅਤੇ ਸ਼ਰਾਬ ਪੀ ਕੇ ਕਤਲ ਕਰਦਾ ਸੀ। ਇੱਕ ਵਾਰ ਉਸਨੇ ਮੈਨੂੰ ਸਾਰਿਆਂ ਦੇ ਸਾਹਮਣੇ ਸੜਕ ਦੇ ਵਿਚਕਾਰ ਮਾਰਿਆ ਸੀ। ਅਸੀਂ ਉਸਦੇ ਘਰ ਨਹੀਂ ਠਹਿਰਦੇ। ਮੈਂ ਕਈ ਵਾਰ ਕੋਤਵਾਲੀ ਪੁਲਿਸ ਨੂੰ ਸ਼ਿਕਾਇਤ ਕੀਤੀ ਸੀ, ਪਰ ਸਰ ਨੇ ਉਸ ਨੂੰ ਸਮਝਿਆ ਸੀ, ਉਹ ਸਹਿਮਤ ਨਹੀਂ। ਉਹ ਪੂਰੀ ਤਰ੍ਹਾਂ ਬਲੈਕਮੇਲ ਕਰ ਰਿਹਾ ਹੈ, ਬਦਨਾਮ ਕਰਨਾ ਚਾਹੁੰਦਾ ਹੈ। ਦਸਤਾਵੇਜ਼ ਜਾਅਲੀ ਨੇ, ਉਸਨੇ ਵਕੀਲ ਤੋਂ ਪੈਸੇ ਲੈ ਕੇ ਇਹ ਬਣਵਾਈ ਹੈ। ਅਸੀਂ ਜਾਣਦੇ ਹਾਂ ਕਿ ਫੋਟੋ ਧੋਖੇ ਨਾਲ ਲਈ ਗਈ ਸੀ। ਅਸੀਂ ਕੁਝ ਦਿਨਾਂ ਤੋਂ ਰਿਲੇਸ਼ਨਸ਼ਿਪ ਵਿੱਚ ਹਾਂ, ਜਿਸ ਕਾਰਨ ਉਹ ਬਲੈਕਮੇਲ ਕਰ ਰਿਹਾ ਹੈ। ਉੱਤਰ ਪ੍ਰਦੇਸ਼ ਦੇ ਮਸ਼ਹੂਰ ਐਸਡੀਐਮ ਜੋਤੀ ਮੌਰੀਆ ਦੇ ਕੇਸ ਵਰਗਾ ਇੱਕ ਹੋਰ ਮਾਮਲਾ ਝਾਂਸੀ ਤੋਂ ਸਾਹਮਣੇ ਆਇਆ, ਜਿੱਥੇ ਕਾਰਪੈਂਟਰ ਦਾ ਕੰਮ ਕਰਨ ਵਾਲੇ ਨੌਜਵਾਨ ਨੇ ਪਹਿਲਾਂ ਆਪਣੀ ਪ੍ਰੇਮਿਕਾ ਨਾਲ ਵਿਆਹ ਕਰਵਾਇਆ ਅਤੇ ਫਿਰ ਉਸ ਨੂੰ ਪੜ੍ਹਾਇਆ ਵੀ, ਪਰ ਜਦੋਂ ਉਸ ਦੀ ਪਤਨੀ ਨੂੰ ਪਟਵਾਰੀ ਦੇ ਅਹੁਦੇ ਲਈ ਚੁਣਿਆ ਗਿਆ ਤਾਂ ਪਤਨੀ ਨੇ ਆਪਣੇ ਪਤੀ ਨੂੰ ਛੱਡ ਦਿੱਤਾ।
ਜਦੋਂ ਚੁਣੇ ਗਏ ਪਟਵਾਰੀ ਨੂੰ ਨਿਯੁਕਤੀ ਪੱਤਰ ਵੰਡੇ ਜਾ ਰਹੇ ਸਨ ਤਾਂ ਪਤੀ ਪਤਨੀ ਦੀ ਭਾਲ ਵਿੱਚ ਕੁਲੈਕਟਰ ਪਹੁੰਚਿਆ, ਪਰ ਉਦੋਂ ਤੱਕ ਪਤਨੀ ਆਪਣਾ ਜੁਆਇਨਿੰਗ ਲੈਟਰ ਲੈ ਕੇ ਜਾ ਚੁੱਕੀ ਸੀ। ਹੁਣ ਪਰੇਸ਼ਾਨ ਪਤੀ ਨੇ ਸੂਬਾ ਦੇ ਮੁੱਖ ਮੰਤਰੀ ਯੋਗੀ ਆਦਿਤਿਆਨਾਥ ਅਤੇ ਅਧਿਕਾਰੀਆਂ ਨੂੰ ਇਨਸਾਫ਼ ਦੀ ਮੰਗ ਕੀਤੀ ਹੈ। ਛੇ ਸਾਲ ਪਹਿਲਾਂ ਦੋ ਹਜ਼ਾਰ ਅਠਾਰਾਂ ਵਿੱਚ ਕੋਤਵਾਲੀ ਖੇਤਰ ਦੇ ਬਾਹਰਵਾਰ ਬਾਰਾਂ ਗਾਉਂ ਗੇਟ ਦੇ ਰਹਿਣ ਵਾਲੇ ਨੀਰਜ ਵਿਸ਼ਵਕਰਮਾ ਦੀ ਮੁਲਾਕਾਤ ਉਸ ਦੇ ਇਲਾਕੇ ਦੇ ਰਹਿਣ ਵਾਲੀ ਰੀਚਾ ਸੋਨੀ ਨਾਲ ਹੋਈ ਸੀ। ਇਸ ਤੋਂ ਬਾਅਦ ਦੋਵਾਂ ਨੇ ਮਿਲਣਾ ਸ਼ੁਰੂ ਕਰ ਦਿੱਤਾ। ਦੋਵਾਂ ਵਿਚਾਲੇ ਮੁਲਾਕਾਤ ਦਾ ਸਿਲਸਿਲਾ ਪਿਆਰ 'ਚ ਬਦਲ ਗਿਆ। ਆਖਰਕਾਰ ਦੋਵਾਂ ਦਾ ਵਿਆਹ ਹੋ ਗਿਆ। ਇਸ ਦੌਰਾਨ ਜਦੋਂ ਰੀਚਾ ਨੇ ਪੜ੍ਹਾਈ ਕਰਨ ਦੀ ਇੱਛਾ ਜ਼ਾਹਰ ਕੀਤੀ ਤਾਂ ਪੇਸ਼ੇ ਤੋਂ ਕਾਰਪੈਂਟਰ ਨੀਰਜ ਵਿਸ਼ਵਕਰਮਾ ਨੇ ਸਖਤ ਮਿਹਨਤ ਕੀਤੀ ਅਤੇ ਉਸ ਨੂੰ ਪੜ੍ਹਾਇਆ। ਜਨਵਰੀ ਦੋ ਹਜ਼ਾਰ ਚੌਵੀ ਵਿੱਚ ਰੀਚਾ ਨੂੰ ਯੂਪੀ 'ਚ ਪਟਵਾਰੀ ਦੇ ਅਹੁਦੇ ਲਈ ਚੁਣਿਆ ਗਿਆ ਸੀ। ਪਟਵਾਰੀ ਦੇ ਅਹੁਦੇ ਲਈ ਚੁਣੇ ਜਾਣ ਤੋਂ ਬਾਅਦ ਰੀਚਾ ਦਾ ਰਵੱਈਆ ਬਦਲ ਗਿਆ ਅਤੇ ਉਹ ਅਚਾਨਕ ਘਰੋਂ ਗਾਇਬ ਹੋ ਗਈ। ਉਦੋਂ ਤੋਂ ਪਰੇਸ਼ਾਨ ਪਤੀ ਨੇ ਪਤਨੀ ਦੀ ਭਾਲ ਸ਼ੁਰੂ ਕਰ ਦਿੱਤੀ। ਹਾਲਾਂਕਿ ਕੁਝ ਦਿਨਾਂ ਬਾਅਦ ਨਿਯੁਕਤੀ ਤੇ ਰੋਕ ਲਗਾ ਦਿੱਤੀ ਗਈ ਅਤੇ ਮਾਮਲਾ ਅਟਕ ਗਿਆ। ਜਦੋਂ ਪਤੀ ਨੀਰਜ ਨੂੰ ਪਤਾ ਲੱਗਾ ਕਿ ਅੱਜ ਕਲੈਕਟਰੇਟ ਵਿੱਚ ਚੁਣੇ ਗਏ ਲੇਖਾਕਾਰਾਂ ਨੂੰ ਨਿਯੁਕਤੀ ਪੱਤਰ ਵੰਡੇ ਜਾਣੇ ਨੇ ਤਾਂ ਨੀਰਜ ਆਪਣੀ ਪਤਨੀ ਦੀ ਭਾਲ ਵਿੱਚ ਉਸੇ ਥਾਂ ਪਹੁੰਚ ਗਿਆ, ਪਰ ਉਦੋਂ ਤੱਕ ਰੀਚਾ ਨਿਯੁਕਤੀ ਪੱਤਰ ਲੈ ਕੇ ਰਵਾਨਾ ਹੋ ਚੁੱਕੀ ਸੀ। ਇਸ ਤੋਂ ਬਾਅਦ ਨੀਰਜ ਨੇ ਡੀਐਮ ਨੂੰ ਮਦਦ ਦੀ ਅਪੀਲ ਕੀਤੀ, ਪਰ ਕੋਈ ਸੁਣਵਾਈ ਨਹੀਂ ਹੋਈ। ਰੀਚਾ ਦਾ ਕਹਿਣਾ ਕਿ ਇਹ ਗਲਤ ਹੈ, ਸਾਡਾ ਵਿਆਹ ਨਹੀਂ ਹੋਇਆ, ਉਸਨੇ ਜਾਅਲੀ ਦਸਤਾਵੇਜ਼ ਬਣਾਏ ਸਨ। ਉੱਥੇ ਇਹ ਦਿਖਾਉਣ ਲਈ ਕਿ ਅਸੀਂ ਵਿਆਹੇ ਹੋਏ ਹਾਂ। ਉਹ ਜਾਅਲੀ ਫੋਟੋਆਂ ਬਣਾਉਂਦਾ ਸੀ ਅਤੇ ਤੁਹਾਡੀ ਫੋਟੋ ਪੋਸਟ ਕਰਨ ਅਤੇ ਤੁਹਾਨੂੰ ਬਦਨਾਮ ਕਰਨ ਦੀਆਂ ਧਮਕੀਆਂ ਦਿੰਦਾ ਸੀ। ਇਸ ਲਈ ਉਸਨੇ ਉਸਦੀ ਸਲਾਹ ਮੰਨੀ। ਉਹ ਬਹੁਤ ਗੰਦਾ ਮੁੰਡਾ ਸੀ ਅਤੇ ਸ਼ਰਾਬ ਪੀ ਕੇ ਕਤਲ ਕਰਦਾ ਸੀ। ਇੱਕ ਵਾਰ ਉਸਨੇ ਮੈਨੂੰ ਸਾਰਿਆਂ ਦੇ ਸਾਹਮਣੇ ਸੜਕ ਦੇ ਵਿਚਕਾਰ ਮਾਰਿਆ ਸੀ। ਅਸੀਂ ਉਸਦੇ ਘਰ ਨਹੀਂ ਠਹਿਰਦੇ। ਮੈਂ ਕਈ ਵਾਰ ਕੋਤਵਾਲੀ ਪੁਲਿਸ ਨੂੰ ਸ਼ਿਕਾਇਤ ਕੀਤੀ ਸੀ, ਪਰ ਸਰ ਨੇ ਉਸ ਨੂੰ ਸਮਝਿਆ ਸੀ, ਉਹ ਸਹਿਮਤ ਨਹੀਂ। ਉਹ ਪੂਰੀ ਤਰ੍ਹਾਂ ਬਲੈਕਮੇਲ ਕਰ ਰਿਹਾ ਹੈ, ਬਦਨਾਮ ਕਰਨਾ ਚਾਹੁੰਦਾ ਹੈ। ਦਸਤਾਵੇਜ਼ ਜਾਅਲੀ ਨੇ, ਉਸਨੇ ਵਕੀਲ ਤੋਂ ਪੈਸੇ ਲੈ ਕੇ ਇਹ ਬਣਵਾਈ ਹੈ। ਅਸੀਂ ਜਾਣਦੇ ਹਾਂ ਕਿ ਫੋਟੋ ਧੋਖੇ ਨਾਲ ਲਈ ਗਈ ਸੀ। ਅਸੀਂ ਕੁਝ ਦਿਨਾਂ ਤੋਂ ਰਿਲੇਸ਼ਨਸ਼ਿਪ ਵਿੱਚ ਹਾਂ, ਜਿਸ ਕਾਰਨ ਉਹ ਬਲੈਕਮੇਲ ਕਰ ਰਿਹਾ ਹੈ।